ਇਹ ਸਾਹਮਣੇ ਆ ਬਿਲਡਿੰਗਾਂ ਜੀ ਵਾਲਾ ਕੈਲਗਰੀ ਦਾ ਡਾਊਨਟਾਊਨ, ਨੀਵਾਂ ਸ਼ਹਿਰ ਕੈਲਗਰੀ ਦਾ।
ਫਿਰ ਸੇ ਬੈਂਫ ਆ ਕੇ ਹੱਥ ਖੜੇ ਕਰੋ।
ਇਹ ਬੈਂਫ ਆ, ਬੈਂਫ ਦੀ ਸਟਰੀਟ ਮੇਨ, ਉਹਦੇ ਸਾਹਮਣੇ ਰੌਕੀ ਮਾਊਂਟੇਨ ਦੀ ਇੱਕ ਚੋਟੀ ਆ। ਨਦੀ ਵਗ ਰਹੀ ਆ ਤੇ ਉੱਤੇ ਬਰਫ਼ ਜੰਮੀ ਹੋਈ ਆ, ਥੱਲੇ ਜੀ ਪਾਣੀ ਚੱਲ ਰਿਹਾ। ਹੁਣ ਕੁਛ ਨਹੀਂ ਪਤਾ ਕਿਸੇ ਨੂੰ ਵੀ ਥੱਲੇ ਜੀ ਕੀ ਕਿੰਨਾ ਖੋਖਲਾ ਇਹ। ਇਹ ਮੈਨੂੰ ਜੰਗਲ 'ਚ ਲੈ ਕੇ ਆ ਗਏ ਤੁਰ ਕੇ। ਜੰਗਲ ਦੀ ਟ੍ਰੇਲ ਆ ਇਹ, 1 ਘੰਟਾ ਤੁਰਨਾ। ਕਿੱਥੇ ਲੈ ਗਏ, ਜਾਲੀ ਪਹਾੜਾਂ ਤੇ ਲਾਈ ਹੋਈ ਐ, ਬਰਫੇ ਬਰਫ, ਤਿਲਕਣਾ ਹੋਇਆ ਪਿਆ ਕੰਮ, ਬਰਫ ਦੇ ਥੱਲੇ ਨਦੀ ਵਗ ਰਹੀ ਆ। ਹੁਣ ਆਹ ਜਮਾਂ ਹੀ ਬਰਫੀਲੇ ਰਾਹ ਨੇ ਜਿਨ੍ਹਾਂ ਤੇ ਲੈ ਆਏ, ਇਹਨਾਂ ਤੇ ਤੁਰਨਾ ਚਿੱਤੜ ਭਨਾਉਣ ਬਰਾਬਰ ਆ। ਇਹਦਾ ਚਿੱਤੜ ਭਨਾਉਣ ਸੌਦਾ। ਜੇ ਹੁਣ ਬੰਦਾ ਟੱਪ ਕੇ ਇੱਥੇ ਚਲੇ ਜਾਵੇ, ਸਿੱਧਾ ਵਿੱਚ ਜਾਊਗਾ, ਇਹਦੇ ਥੱਲੇ ਜੀ ਪਾਣੀ ਵਗਦਾ, ਖਬਰਾਂ ਕਦ ਟੁੱਟ ਜਾਵੇ। ਉਹਦੇ ਵਗ ਰਿਹਾ। ਆਹ ਦੇ ਆਹ ਖੁੱਡ ਆ।
ਆਹ ਝਰਨਾ ਇਹ ਵੀ ਜੰਮਿਆ ਪਿਆ, ਬਹੁਤ ਤੇਜ਼ ਪਾਣੀ ਗਿਰ ਰਿਹਾ। ਇਹ ਆ ਲੋਅਰ ਫਾਲ, ਰੌਲਾ ਸੁਣੋ ਇਹਦਾ, ਅਜੇ ਤਾਂ ਬਰਫ਼ ਜੰਮੀ ਹੋਈ ਆ। ਗਾਹ ਪਾਉਂਦਾ ਨਾ ਪੂਰਾ। ਜੀ ਕਰਦਾ ਸੋਟਾ ਮਾਰ ਕੇ ਢਾਹ ਦਈਏ ਨਾ।
ਸਿੰਘ ਨੂੰ ਬਰਫ਼ ਵੀ ਦਿਖਾਤੀ, ਮੁੰਡਾ ਬਰਫ਼ ਤੇ ਤੁਰਦਾ ਜਾ ਰਿਹਾ।
ਲੇਕ ਆ ਜਿਹੜੀ ਜੰਮੀ ਪਈ ਆ ਪੂਰੀ, ਉੱਤੇ ਫਿਰਦੇ ਨੇ ਲੋਕੀ। ਆਹ ਝੀਲ ਆ, ਉਹ ਪਿੱਛੇ ਕਿੱਡਾ ਗਲੇਸ਼ੀਅਰ ਆ। ਆਹ ਝੀਲ ਦਾ ਕਿਨਾਰਾ, ਹੁਣ ਅਸੀਂ ਝੀਲ 'ਚ ਵੜਨ ਲੱਗੇ ਆਂ। ਝੀਲ ਆ ਸਾਰੀ, ਬਹੁਤ ਡੂੰਘਾ ਪਾਣੀ, ਜੰਮੀ ਪਈ ਆ ਪਰ। ਆਹ ਦੇ ਉੱਥੋਂ ਥੋੜ੍ਹੀ ਜਿਹੀ ਨੰਗੀ ਆ। ਨਹੀਂ ਚਿੱਟਾ। ਅੱਖਾਂ ਅੰਨ੍ਹੀਆਂ ਹੁੰਦੀਆਂ ਨੇ।
ਆਹ ਝੀਲ ਉਰੇ ਜੰਮੀ ਨਹੀਂ ਹੋਈ, ਇੱਥੇ ਜੰਮੀ ਹੋਈ ਆ। ਮੈਂ ਇਹਨੂੰ ਕਿਹਾ ਨਾ ਜਾ ਇੱਥੇ, ਥੱਲੇ ਗਿਰ ਗਿਆ ਜੇ ਦੇਖ ਲਈਂ। ਸੁਣਦਾ ਹੀ ਨਹੀਂ ਹੈਗਾ ਮੁੰਡਾ।
ਆਹ ਨੀਲੇ ਰੰਗ ਦੀ ਝੀਲ ਆ, ਬਹੁਤ ਮਸ਼ਹੂਰ ਆ। ਇਹ ਸਾਰੀ ਜੰਮੀ ਪਈ ਆ, ਲੋਕੀ ਉੱਤੇ ਤੁਰਦੇ ਨੇ, ਜਮੀ ਨਹੀਂ ਡਰਦੇ ਹੈਗੇ, ਡਰਦੇ ਹੀ ਨਹੀਂ ਗੇ ਲੋਕੀ। ਉੱਥੋਂ ਕੁ ਪਿਘਲੀ ਹੋਈ ਆ, ਤੁਰਦੇ ਫਿਰਦੇ ਨੇ ਉੱਤੇ, ਡਰਦੇ ਹੀ ਨਹੀਂ ਭੋਰਾ।
ਆਹ ਬੈਠਣ ਵਾਲਾ ਬੈਂਚ ਆ, ਧਰਤੀ 'ਚ ਗੁੱਡੇ ਪਏ ਨੇ। ਇੱਧਰ ਦੇਖ ਕਿੰਨੀ ਸਨੋ ਆ।
ਆਹ ਘਰ ਤੋਂ ਬਰਫ਼ ਗਿਰ ਰਹੀ ਆ, ਥੱਲੇ ਤੱਕ ਲਮਕੀ ਪਈ ਆ। ਮੇਰਾ ਜੀ ਕਰਦਾ ਲੱਤ ਮਾਰੀਏ।